ਲੈ ਬਈ ਮੇਰੇ ਪੰਜਾਬ ਵਾਲੇ ਭੈਣ ਭਰਾਵੋ, ਅੱਜ ਦੀ ਵੀਡੀਓ ਤੁਹਾਨੂੰ ਜਰਮਨ ਦੀ ਦਿਖਾਲਣ ਲੱਗੇ ਆਂ। ਇੱਕ ਬੜਾ ਇਤਿਹਾਸਕ, ਬੜਾ ਪੁਰਾਣਾ ਸ਼ਹਿਰ ਜਿੱਥੇ ਅਸੀਂ ਅੱਜ ਆਏ ਆਂ। ਪੇਂਟਿੰਗ, ਲਿਖਾਈ, ਪੁਰਾਣਾ ਕਲਚਰ ਤੁਸੀਂ ਵੇਖ ਸਕਦੇ ਆ ਕਿ ਇੱਕ ਘਰ ਦੇ ਉੱਤੇ ਲਿਖਿਆ ਵਾ ਡੋਚ ਹਾਊਸ। ਡੋਚ ਹਾਊਸ ਦਾ ਮਤਲਬ ਇਹ ਆ ਕਿ ਜਰਮਨ ਦਾ ਘਰ। ਜਰਮਨ ਨੂੰ ਡੋਚਲੈਂਡ ਕਿਹਾ ਜਾਂਦਾ ਕਿ ਇੱਥੇ ਡੁੱਚ ਭਾਸ਼ਾ ਬੋਲੀ ਜਾਂਦੀ, ਜਿੱਦਾਂ ਸਾਡੇ ਪੰਜਾਬੀ ਬੋਲੀ ਜਾਂਦੀ ਆ। ਤੇ ਇਹ ਫੈਸ਼ਨ ਦੀ ਇੱਕ ਦੁਕਾਨ ਵੀ ਆ ਤੇ ਨਾਲ ਥੱਲੇ ਘਰ ਆ ਤੇ ਕਿੰਨਾ ਉਹਨੇ ਪਿਆਰਾ ਸਜਾਇਆ ਹੋਇਆ ਵਾ। ਇਹਦੀ ਸੰਨ ਨਹੀਂ ਬਾਬਿਓ ਲਿਖੀ, ਉੱਦਾਂ ਜਰਮਨ ਦੀ ਇੱਕ ਚੀਜ਼ ਹੈਗੀ, ਉਹਨਾਂ ਘਰਾਂ ਦੇ ਪੁਰਾਣਿਆਂ ਦੇ ਸੰਨ ਜ਼ਰੂਰ ਲਿਖੀ ਹੁੰਦੀ ਆ। ਤੇ ਆਹ ਤੁਸੀਂ ਦੇਖ ਸਕਦੇ ਆ ਰੰਗ ਹੋਇਆ ਵਾ, ਅੰਬਰ ਨੂੰ ਛੂੰਹਦੀ ਹੈ ਬਿਲਡਿੰਗ। ਤੇ ਆਹ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਕਿ ਆਹ ਵੀ ਬਹੁਤ ਸੋਹਣਾ ਘਰ ਬਣਿਆ ਹੋਇਆ। ਤੇ ਰੌਣਕਾਂ ਦਿਖਾਉਂਦੇ ਆ ਤੁਹਾਨੂੰ ਬਾਬਿਓ, ਗਰਮੀਆਂ ਪੂਰੀਆਂ ਸ਼ਾਰਪ ਹੋਈਆਂ ਪਈਆਂ ਨੇ। ਤੇ ਆਹ ਇੱਕ ਬਾਜ਼ਾਰ ਆ ਜਿੱਥੇ ਬੱਚੇ ਦੀਆਂ ਲੈਣ ਆਏ ਆ ਕਿਤਾਬਾਂ, ਜੁੱਤੀਆਂ ਆਖਣ ਡਿਆ। ਤੇ ਨਾਲ ਨਾਲ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਦੇ ਆ ਵੀ ਜਰਮਨ ਦੇ ਵਿੱਚ ਕਿਆ ਗੱਲਾਂ ਬਾਤਾਂ ਵਾ। ਆਹ ਦੇਖੋ, ਬਾਹਰ ਵਾਰੀ ਲਾਏ ਆ ਟੋਪੀਆਂ ਗੋਰੀਆਂ ਵਾਸਤੇ, ਪਰਸ ਤੇ ਕੱਪੜੇ ਦੂਜੇ ਤੀਜੇ। ਤੇ ਆਹ ਵੇਖੋ ਕਿੱਦਾਂ ਗਰਮੀ ਪੂਰੀ ਆ ਤੇ ਆਈਸਾਂ ਉਈਸਾਂ ਖਾਣ ਡੇ ਆ ਗੋਰੇ, ਬਾਹਰ ਹੀ ਬੈਠੇ ਆ। ਹੁਣ ਤਾਂ ਥੋੜ੍ਹਾ ਜਿਹਾ ਬੱਦਲ ਹੋਇਆ ਜਿੱਦਾਂ, ਉਹਦਾ ਕਰਕੇ ਕੰਮ ਘਟਿਆ, ਨਹੀਂ ਤੇ ਪੈਰ ਰੱਖਣ ਨੂੰ ਕਹਿੰਦੇ ਜਗ੍ਹਾ ਨਹੀਂ ਆ। ਇਹ ਸ਼ਹਿਰ ਦਾ ਨਾਂ ਹੈਗਾ ਵਾ ਬਾਦ ਸਾਲਸੁੰਗਨ। ਇਹ ਪੈਂਦਾ ਜੀ ਤਰੁੰਗਨ ਦੇ ਵਿੱਚ, ਤੇ ਜਿੱਥੇ ਤੁਸੀਂ ਰੌਣਕਾਂ ਲੱਗੀਆਂ ਵੇਖ ਸਕਦੇ ਆ ਤੇ ਮਾਰਕੀਟ ਸੈਂਟਰ ਲਿਖਿਆ ਹੋਇਆ। ਘੁੰਮਣ ਫਿਰਨ ਆਉਂਦੇ ਆ ਲੋਕ, ਆਨੰਦ ਲੈਂਦੇ ਆ ਗੋਰੇ ਗੋਰੀਆਂ। ਤੇ ਅਸੀਂ ਪਹੁੰਚ ਗਏ ਹਾਂ ਬਿਲਕੁਲ ਸਮੁੰਦਰ, ਸਮੁੰਦਰ ਨਹੀਂ ਕਹਿ ਸਕਦੇ, ਇੱਕ ਬੀਚ ਜਿਹੀ ਦੇ ਕੰਢੇ ਤੇ। ਆਹ ਸ਼ਹਿਰ ਦਾ ਮੈਪ ਆ, ਬੁਰਗ ਸੀ ਇਹਨੂੰ ਕਹਿੰਦੇ ਆ। ਆਹ ਸਾਰੇ ਸ਼ਹਿਰ ਦਾ ਮੈਪ ਵੇਖ ਲਓ ਤੁਸੀਂ। ਮਾਰਕੀਟ ਬਾਦ ਸਾਲਸੁੰਗਨ ਹੈਗੇ ਆ ਆਪਣੇ ਪੰਜਾਬੀ ਭਰਾਵਾਂ ਦੇ ਇੱਥੇ ਰੈਸਟੋਰੈਂਟ, ਸਾਰਾ ਕੁਝ ਹੈਗਾ। ਤੇ ਗਰਮੀਆਂ ਦੇ ਦਿਨ, ਗੋਰੀਆਂ ਪੂਰੀਆਂ ਨਿਖਰੀਆਂ ਫਿਰਨ ਡੀਆਂ। ਤੇ ਪੁਰਾਣੇ ਕਲਚਰ ਦੀਆਂ ਬਿਲਡਿੰਗਾਂ ਤੁਸੀਂ ਦੇਖ ਸਕਦੇ ਆ, ਹਿਟਲਰ ਤੋਂ ਵੀ ਪਹਿਲਾਂ ਵੇਲੇ ਦੀਆਂ। ਤੇ ਆਹ ਚਰਚ ਆ ਬਾਬੇ ਉੱਥੋਂ ਦੀ। ਆਹ ਵੀ ਇੱਕ ਵੱਖਰਾ ਅਨੋਖਾ ਤਰੀਕਾ ਦੇਖੋ, ਬੰਦੇ ਨਾਲ ਵੱਧ ਕੁੱਤਿਆਂ ਦੀ ਕੀਮਤ ਆ ਇੱਥੇ। ਮਾਈ ਲਈ ਜਾਂਦੀ ਦੋ ਕੁੱਤੇ, ਕੁੱਤੇ ਪਾਲਣੇ ਬੜੇ ਔਖੇ। ਤੇ ਉਧਰ ਵੇਖੋ ਗੋਰੀ ਨੇ ਬੱਚਾ ਆਪਣੇ ਪਿੱਛੇ ਬੱਧਾ ਹੋਇਆ। ਜੌਬਾਂ ਵੀ ਕਰਦੀਆਂ, ਸਾਰਾ ਕੁਝ ਕਰਦੀਆਂ। ਤੇ ਇਸ ਟਾਈਮ ਤੁਹਾਨੂੰ ਦਿਖਾਉਂਦੇ ਆ ਚਰਚ ਤੇ 3:15 ਹੋਏ ਆ, ਦੁਪਹਿਰ ਦਾ ਟਾਈਮ। ਤੇ ਆਹ ਰਾਥ ਹਾਊਸ ਆ। ਰਾਥ ਹਾਊਸ ਉਹਨੂੰ ਕਹਿੰਦੇ ਆ ਕਿ ਜਿੱਦਾਂ ਘਰਾਂ ਦੇ ਐਡਰੈਸ ਬਣਾਉਣੇ, ਸ਼ਨਾਖਤੀ ਕਾਰਡ ਬਣਾਉਣੇ, ਕੋਈ ਵੀ ਚੀਜ਼ ਬਣਾਉਣੀ, ਉਹ ਇੱਥੋਂ ਬਣਦੀ। ਰੈਸਟੋਰੈਂਟ, ਕਾਫੇ, ਗੋਰੇ ਜਿਹੜੇ ਤਕਰੀਬਨ ਘੁੰਮ ਫਿਰ ਕੇ ਸਾਰਾ ਕੁਝ ਖਾਂਦੇ ਆ। ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਦੇਖ ਲਓ। ਤੇ ਆਹ ਵੇਖੋ ਬੱਚੇ ਨਾਲ ਖੇਡਣ ਡੇ।
ਮੈਂ ਜਦੋਂ ਵੀ ਵੀਡੀਓ ਬਣਾਉਂਦਾ, ਮੈਨੂੰ ਇਸ ਗੱਲ ਦਾ ਵੀ ਬੜਾ ਖੁਸ਼ੀ ਹੁੰਦੀ ਆ ਵੀ ਇੱਕ ਇਕੱਲਾ ਸਰਦਾਰ ਇਹਨਾਂ ਲੱਖਾਂ ਗੋਰਿਆਂ 'ਚ ਤੁਰਿਆ ਫਿਰਨ ਡਿਆ। ਤੇ ਦੂਜੀ ਗੱਲ, ਉਹ ਸਰਦਾਰ, ਉਹ ਬਟਾਲੇ ਵਾਲਾ, ਉਹ ਪੰਜਾਬ ਵਾਲਾ, ਉਹ ਜਿਹਨੇ ਸਾਰੀ ਉਮਰ ਸਾਈਕਲ 'ਤੇ ਕੱਢਤੀ, ਕਦੀ ਬਟਾਲੇ ਦੁੱਧ ਲੈ ਗਏ, ਕਦੇ ਮੰਡੀ ਝੋਨਾ ਲੈ ਗਏ, ਕਦੀ ਪਿੰਡ ਵਾਲੇ ਸਕੂਲੇ ਪੜ੍ਹਨ ਚਲ ਗਏ, ਹੈਂ, ਕਦੀ ਗੰਨੇ ਛਿੱਲਣ ਚਲ ਗਏ, ਕਦੀ ਆਪਣੇ ਕਹਿੰਦੇ ਨੇ ਕਣਕਾਂ, ਝੋਨੇ, ਮੈਂ ਕਹਿੰਦਾ ਹਰ ਕੰਮ ਕੀਤਾ ਹੋਊਗਾ। ਪਰ ਹੈਰਾਨਗੀ ਮਹਾਰਾਜ ਦੀ ਕਿਰਪਾ ਦੇ ਨਾਲ ਇਸ ਗੱਲ ਦੀ ਹੁੰਦੀ ਯਾਰ, ਇਹ ਜਰਮਨ ਬੋਲਣ ਵਾਲੇ, ਇਹ ਇਟਾਲੀਅਨ ਬੋਲਣ ਵਾਲੇ, ਇਹ ਫਰਾਂਸ ਬੋਲਣ ਵਾਲੇ ਗੋਰੇ ਗੋਰੀਆਂ, ਇਹ ਦੇਸ਼ ਰੱਬ ਨੇ ਪਤਾ ਨਹੀਂ ਕਿੱਦਾਂ ਵਿਖਾ ਤੇ। ਉਹ ਕਹਿੰਦੇ ਨੇ ਰੱਬ ਨੇ ਦਿੱਤੀਆਂ ਗਾਜਰਾਂ ਵਿੱਚ ਰੰਬਾ ਰੱਖ ਮੇਰੇ ਨਾਲ, ਤੇ ਉਹ ਕੰਮ ਹੋਇਆ। ਪੜ੍ਹਿਆ ਵੀ ਸਾਰਾ 10 ਆ। ਉਦੋਂ ਘਰਦਿਆਂ ਨਾਲ ਲੜ ਝਗੜ ਕੇ ਕਿਹਾ, ਮੈਂ ਕਿਹਾ ਮੈਂ ਜਾਣਾ ਹੀ ਬਾਹਰ ਆ। ਫਿਰ ਆਸਟਰੀਆ ਦੀ ਗੱਲ ਬਣੀ ਸੀਗੀ। ਤੇ ਹੁਣ ਤੁਹਾਡਾ ਰੱਬ ਭਲਾ ਕਰੋ ਕਿ ਇਸੇ ਚੱਕਰ ਦੇ ਵਿੱਚ ਹੁਣ ਮੈਂ ਤੁਹਾਨੂੰ ਵੀ ਦੁਨੀਆ ਘੁਮਾਈ ਜਾਂਦਾ, ਜੋ ਜੋ ਮੇਰੇ ਸਾਹਮਣੇ ਆਈ ਜਾਂਦਾ ਦਿਖਾਈ ਜਾਂਦਾ। ਤੇ ਕਹਿੰਦੇ ਆ ਵੀ ਨਜ਼ਾਰੇ ਆਉਣਗੇ, ਨਜ਼ਾਰੇ ਜਾਣਗੇ। ਵੀਡੀਓ ਬੜੀ ਘੈਂਟ ਆ, ਜੇ ਲਾਈਕ ਸ਼ੇਅਰ ਕਮੈਂਟ ਕਰੋਗੇ ਤੇ ਬਾਬਿਓ ਇਹ ਤੋਂ ਵੀ ਘੈਂਟ ਘੈਂਟ ਚੀਜ਼ਾਂ ਵੇਖਣ ਨੂੰ ਮਿਲਣਗੀਆਂ। ਤੇ ਅਸੀਂ ਇੱਕ ਚੌਂਕ 'ਚ ਆ ਗਏ ਆ। ਇਹ ਆ ਸਤਨਾਮ ਸਾਗਰ ਤੇ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਹ ਉਹ ਜਗ੍ਹਾ ਤੇ ਆਹ ਦੇਖੋ ਤੁਸੀਂ, ਕੌਣ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ। ਆਹ ਵੇਖੋ ਬਿਲਡਿੰਗ ਦੇ ਵਿੱਚ ਫੁੱਲ ਲਾਏ ਹੋਏ ਆ ਤੇ ਕਿੱਦਾਂ ਗੰਜੇ ਦੀ ਟਿੰਡ ਵਰਗੀਆਂ ਪੱਕੀਆਂ ਸੜਕਾਂ। ਆਹ ਇੱਕ ਛੋਟੀ ਜਿਹੀ ਮਾਰਕੀਟ ਆ ਚੀਨਿਆਂ ਦੀ, ਜਿੱਥੇ ਖਾਣ ਪੀਣ ਨੂੰ ਬੀਰਾਂ ਦੂਜੇ ਤੀਜੇ ਮਿਲਦੇ ਆ। ਤੇ ਲਾਇਆ ਅਗਲੇ ਨੇ ਚਿਕਨ ਨਗਟਸ ਲਾਏ ਆ ਖਾਣ ਪੀਣ ਨੂੰ। ਇਹ ਆ ਜੀ ਸਰਕਾਰੀ ਦੁਕਾਨ, ਮੋਰਨ ਆਪਟਿਕਾ ਕਹਿੰਦੇ, ਜਿੱਥੇ ਦਵਾਈਆਂ ਮਿਲਦੀਆਂ ਆ। ਸਾਰਾ ਵਿਊ ਚੈੱਕ ਕਰਿਓ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਬਾਬੇ, ਆ ਵੇਖੋ ਮਾਰਕੀਟ, ਉਹ ਬੀਚ 'ਤੇ ਜਾਂਦੇ ਆ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਜਿੱਥੇ ਗੋਰੇ ਗੋਰੇ ਨਹਾਉਣ ਆਉਂਦੇ ਆ। ਉਹਦਾ ਵਲੌਗ ਅਸੀਂ ਠਹਿਰ ਕੇ ਬਣਾਵਾਂਗੇ। ਜਾਂਦੀ ਹੈ ਨਾ ਰਾਣੀ ਘੂਕਦੀ, ਇਹ ਗੋਰੇ ਗੋਰੀਆਂ ਬੜੇ ਨਜ਼ਾਰੇ ਧਰਮ ਨਾਲ ਲੈਂਦੇ ਜੇ। ਤੇ ਇਹ ਆ ਸ਼ਹਿਰ ਬਾਦ ਸ਼ਾਲਸੂਗਨ। ਤੇ ਇੱਧਰ ਭਾਈ ਦਾ ਰੈਸਟੋਰੈਂਟ ਹੈਗਾ ਆਪਣੀ ਦਾ ਮਹਾਰਾਜਾ। ਉੱਧਰ ਫੇਰ ਚੱਲਦੇ ਆ, ਥੋੜ੍ਹਾ ਜਿਹਾ ਕੰਮ ਸਾਨੂੰ ਹੋਰ ਵੀ ਸੀਗਾ। ਅੱਜ ਤੇ ਭਲਵਾਨੀ ਗੇੜਾ ਮਾਰਿਆ। ਇੱਥੇ ਬਰਫ਼ ਵੀ ਬਾਬੇ ਬੜੀ ਪੈਂਦੀ ਹੈ ਤੇ ਗੋਰੇ ਤਾਂ ਸਾਡੇ ਰੰਗ ਕਾਲੇ ਆ ਕਾਲੇ। ਪਹਿਲਾਂ ਬੜਾ ਗੁੱਸਾ ਆਉਂਦਾ ਰੰਗ ਕਾਲਾ ਕਾਹਤੋਂ ਆ। ਬੜੀਆਂ ਫੇਅਰ ਲਵਲੀਆਂ, ਬੜੇ ਸਾਬਣ ਵਰਤੇ, ਪਰ ਨਹੀਂ, ਕੰਪਨੀਆਂ ਵਾਲੇ ਹਾਰ ਗਏ, ਸਾਡਾ ਰੰਗ ਚਿੱਟਾ ਨਹੀਂ ਹੋਇਆ। ਚਿੱਟਿਆਂ 'ਚ ਆਪਣਾ ਰੰਗ ਨਹੀਂ ਚਿੱਟਾ ਹੋਇਆ। ਕੀ ਆਂਦੇ ਆ? ਜਦੋਂ ਨੌਵੀਂ ਦਸਵੀਂ ਪਾਸ ਕਰਦੇ ਹੁੰਦੇ ਹਨ, ਉਦੋਂ ਅਗਲੀਆਂ ਕਿਤਾਬਾਂ ਲੈਣ ਵਾਸਤੇ ਕਿਲ੍ਹਾ ਮੰਡੀ ਜਾਣਾ ਪੈਂਦਾ ਸੀ ਬਟਾਲੇ, ਦੀਪਕ ਦੀ ਦੁਕਾਨ 'ਤੇ। ਉਹ ਵੀ ਗੱਲਾਂ ਚੇਤੇ ਆਉਂਦੀਆਂ ਕਿ ਉਦੋਂ ਕੋਈ MBDਆਂ ਕਢਾਉਣੀਆਂ, ਪਾਓ ਫਟਾਲੇ ਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਕਿਤਾਬਾਂ ਹੁੰਦੀਆਂ ਉਹ ਕਢਾਉਣੀਆਂ।
ਅੱਜ ਅਸੀਂ ਆ ਗੋਰਿਆਂ ਦੀ ਮਾਰਕੀਟ 'ਚ ਆਏ ਆ ਬੱਚੇ ਦੀਆਂ ਕਿਤਾਬਾਂ ਲੈਣ ਵਾਸਤੇ, ਗੋਰੇ ਬੱਚੇ ਨਾਲ। ਆ ਤੁਸੀਂ ਦੇਖ ਸਕਦੇ ਸਾਰੀਆਂ ਕਿਤਾਬਾਂ। ਆਹ ਵੇਖੋ, ਬੱਚਾ ਪੜ੍ਹਨੇ ਪਾਇਆ ਸੀ ਜਰਮਨੀ ਕਲਾਸ 'ਚ, ਉਹਦੇ ਵਾਸਤੇ ਕਿਤਾਬਾਂ ਲੈਣ ਆਏ ਆ। ਸਾਰਾ ਕੁਝ ਹੈਗਾ ਇੱਥੇ। ਇਸ ਲਈ ਪੜ੍ਹਾਈ ਵੀ, ਬੋਲੀ ਵੀ ਵੱਖ ਆ, ਸਾਰਾ ਕੁਝ ਵੱਖ ਆ ਤੇ ਕਿਤਾਬਾਂ ਦੂਜੀਆਂ ਹੀ ਆ। ਵੇਖੋ, ਕਾਰਟੂਨ ਵਾਲੀਆਂ ਦੂਜੀਆਂ ਦੂਜੀਆਂ। ਸਾਡੇ ਵਾਰੀ ਦੋਵਾਂ ਤਿੰਨਾਂ ਕਿਤਾਬਾਂ ਨਾਲ ਚੱਲ ਜਾਂਦਾ, ਪਰ ਇੱਥੇ ਨਹੀਂ, ਇੱਥੇ ਬਹੁਤ ਕੁਛ ਵੱਖ ਆ। ਆਹ ਦੇਖੋ, ਹਰ ਕੰਮ ਸਿਸਟਮ 'ਚ ਹੁੰਦਾ। ਇਹ ਜਰਮਨ ਆ। ਆਹ ਹੋਰੋਸਕੋਪ ਉਹਨੂੰ ਕਹਿੰਦੇ ਜਿਹੜੀ ਰਾਸ਼ੀਆਂ ਵੀ ਹੈਗੀਆਂ ਇੱਥੇ, ਰਾਸ਼ੀ ਫਲ, ਹੋਰੋਸਕੋਪ ਕਹਿੰਦੇ ਰਾਸ਼ੀ ਫਲ ਨੂੰ। ਤੇ ਹੈ ਵੀ ਇੰਡੀਆ ਦੀ ਰਾਸ਼ੀ ਹੈ, ਇੰਡੀਆ ਤੇ ਚਾਈਨਾ ਦੀ। ਚੰਗਾ ਬਾਬਿਓ, ਵੀਡੀਓ ਲਾਈਕ ਫੋਲੋ ਕਰ ਦਿਓ।